ਸਤਿ ਸ਼੍ਰੀ ਅਕਾਲ ਜੀ। ਤਾਂ ਬਹੁਤ ਸਵਾਗਤ ਆ ਤੁਹਾਡਾ ਸਾਡੇ ਇਸ ਚੈਨਲ ਦੇ ਉੱਤੇ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ BC ਤੇ AD ਦੇ ਬਾਰੇ ਕਿ BC ਤੇ AD ਹੁੰਦਾ ਕੀ ਆ। ਤੇ ਇਹਦੇ ਲਈ ਅੱਜ ਕੱਲ੍ਹ ਇੱਕ ਸ਼ਬਦ ਵਰਤਿਆ ਜਾ ਰਿਹਾ ਹੈਗਾ। BC ਦੇ ਲਈ ਵਰਤ ਰਹੇ ਹਾਂ BCE ਤੇ AD ਦੇ ਲਈ ਵਰਤ ਰਹੇ ਹਾਂ CE। ਇਹਦੇ ਬਾਰੇ ਵੀ ਗੱਲ ਕਰਾਂਗੇ ਕਿ ਇਹ BC ਦੀ ਥਾਂ ਤੇ BCE ਕਿਉਂ ਆ ਗਿਆ ਤੇ AD ਦੀ ਥਾਂ ਤੇ CE ਕਿਉਂ ਆ ਗਿਆ। ਤੇ BC ਨੂੰ ਆਪਾਂ ਪੰਜਾਬੀ ਦੇ ਵਿੱਚ ਈਸਵੀ ਪੂਰਬ ਕਹਿ ਦਿੰਦੇ ਆ ਤੇ ਪੰਜਾਬੀ ਦੇ ਵਿੱਚ AD ਨੂੰ ਕਹਿ ਦਿੰਦੇ ਨੇ ਈਸਵੀ। ਇਸ ਦੇ ਨਾਲ ਨਾਲ ਆਪਾਂ ਕੈਲੰਡਰ ਦੇ ਬਾਰੇ ਵੀ ਗੱਲ ਕਰਾਂਗੇ ਕਿ ਇਹ ਕਿਹੜੇ ਕੈਲੰਡਰ ਦੇ ਅਕੋਰਡਿੰਗ ਹੈ ਜਿਹੜਾ ਇਹ BC ਤੇ AD ਬਣਿਆ ਹੋਇਆ ਹੈਗਾ। ਇਸ ਤੋਂ ਇਲਾਵਾ ਆਪਾਂ Nanak Shahi Calendar ਬਾਰੇ ਵੀ ਗੱਲ ਕਰਾਂਗੇ ਤੇ ਹੋਰ ਵੀ ਕੈਲੰਡਰ ਦੇਖਾਂਗੇ ਕਿ ਕਿਹੜੇ ਕਿਹੜੇ ਭਾਰਤ ਦੇ ਵਿੱਚ ਚੱਲ ਰਹੇ ਜਾਂ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਚੱਲ ਰਹੇ ਨੇ। ਤਾਂ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵੀਡੀਓ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ BC ਤੇ AD ਦੇ ਬਾਰੇ। BC ਅਸਲ ਦੇ ਵਿੱਚ ਹੁੰਦਾ ਕੀ ਆ? BC ਦੀ ਫੁੱਲ ਫਾਰਮ ਹੈਗੀ ਹੈ ਜੀ ਬਿਫੋਰ ਕ੍ਰਾਈਸਟ। ਬਿਫੋਰ ਕ੍ਰਾਈਸਟ ਮਤਲਬ ਜੀਸਸ ਕ੍ਰਾਈਸਟ। ਜੀਸਸ ਕ੍ਰਾਈਸਟ ਜਿਹੜੇ ਯਿਸੂ ਮਸੀਹ ਹੈ ਜਾਂ ਜਿਹੜੇ ਈਸਾ ਮਸੀਹ ਕਹਿ ਦਿੰਦੇ ਆਪਾਂ, ਈਸਾਈਆਂ ਦੇ ਜਿਹੜੇ ਗੋਡ ਨੇਗੇ ਉਹਨਾਂ ਦੀ ਗੱਲ ਕਰਦੇ ਹਾਂ। ਉਹਨਾਂ ਦੇ ਜਨਮ ਤੋਂ ਪਹਿਲਾਂ ਦਾ ਜਿਹੜਾ ਸਮਾਂ ਗਾ ਉਹਨੂੰ BC ਮੰਨਿਆ ਜਾਂਦਾ ਤੇ ਜਿਹੜਾ ਉਹਨਾਂ ਦੇ ਜਨਮ ਤੋਂ ਬਾਅਦ ਵਾਲਾ ਸਮਾਂ ਉਹਨੂੰ AD ਮੰਨਿਆ ਜਾਂਦਾ। AD ਦਾ ਮਤਲਬ ਹੈ ਐਨੋ ਡੋਮਿਨੀ, ਇੱਕ ਲਾਤੀਨੀ ਭਾਸ਼ਾ ਦਾ ਸ਼ਬਦ ਹੈ ਜਿਹਦਾ ਮਤਲਬ ਹੁੰਦਾ ਭਾਵ ਪਰਮਾਤਮਾ ਦਾ ਯੁੱਗ ਜਾਂ ਪਰਮਾਤਮਾ ਦਾ ਸਮਾਂ।
In the year of the Lord.
ਤੇ ਜਦੋਂ ਪੰਜਾਬੀ ਦੇ ਵਿੱਚ ਆਪਾਂ ਇਤਿਹਾਸ ਪੜ੍ਹਦੇ ਹਾਂ, ਉਹਦੇ ਵਿੱਚ ਵੀ ਆਪਾਂ ਜਿਹੜਾ BC ਆ ਉਹਦੀ ਥਾਂ ਤੇ ਆਪਾਂ ਈਸਵੀ ਪੂਰਵ ਪੜ੍ਹ ਲੈਂਦੇ ਹਾਂ, AD ਦੀ ਥਾਂ ਤੇ ਆਪਾਂ ਈਸਵੀ ਪੜ੍ਹਦੇ ਹਾਂ। ਤਾਂ ਹੁਣ ਜਿਹੜਾ ਇਹ BC ਤੇ AD ਪੜ੍ਹਿਆ ਜਾਂਦਾ ਗਾ, ਤਾਂ ਇਸ ਦੇ ਵਿੱਚ ਜਿਹੜੀ ਜ਼ੀਰੋ ਮੰਨੀ ਜਾਂਦੀ ਆ ਉਹ ਮੰਨੀ ਜਾਂਦੀ ਹੈ ਯਿਸੂ ਮਸੀਹ ਦੇ ਜਨਮ ਨੂੰ। ਭਾਵ ਜਦੋਂ ਜਿਸ ਟਾਈਮ ਤੇ ਯਿਸੂ ਮਸੀਹ ਦਾ ਜਨਮ ਹੋਇਆ ਸੀ ਉਸ ਨੂੰ ਜ਼ੀਰੋ ਮੰਨਿਆ ਜਾਂਦਾ ਗਾ। ਪਰ ਜ਼ੀਰੋ ਇੱਥੇ ਕੋਈ ਡੇਟ ਨਹੀਂ ਹੈਗੀ, ਇਹ ਸਿਰਫ ਇੱਕ ਰੈਫਰੈਂਸ ਪੁਆਇੰਟ ਦੇ ਤੌਰ ਤੇ ਮੰਨਿਆ ਜਾਂਦਾ ਗਾ। ਤਾਂ ਇਹ ਜਿਹੜਾ BC ਤੇ AD ਦੇ ਵਿੱਚ ਜਿਹੜਾ ਇਹ ਜ਼ੀਰੋ ਮੰਨੀ ਜਾਂਦੀ ਹੈ ਯਿਸੂ ਮਸੀਹ ਦੇ ਜਨਮ ਵਾਲੇ ਟਾਈਮ ਨੂੰ, ਤਾਂ ਇਹ ਮੰਨੀ ਜਾਂਦੀ ਆ ਗ੍ਰੈਗੋਰੀਅਨ ਕੈਲੰਡਰ ਦੇ ਅਕੋਰਡਿੰਗ। ਗ੍ਰੈਗੋਰੀਅਨ ਕੈਲੰਡਰ ਹੈ ਜਿਹੜਾ, ਉਸ ਦੇ ਅਕੋਰਡਿੰਗ ਯਿਸੂ ਮਸੀਹ ਦੇ ਜਨਮ ਨੂੰ ਜ਼ੀਰੋ ਮੰਨ ਕੇ ਤੇ ਉਸ ਦੇ ਟਾਈਮ ਨੂੰ ਵੰਡਿਆ ਗਿਆ। ਤੇ ਹੁਣ ਇਹ ਜਿਹੜਾ ਗ੍ਰੈਗੋਰੀਅਨ ਕੈਲੰਡਰ ਹੈ ਇਹਨੂੰ ਵਰਲਡ ਵਾਈਡ ਸਾਰੇ ਕਿਤੇ ਐਕਸੈਪਟ ਕਰ ਲਿਆ ਗਿਆ, ਭਾਵ ਸਭ ਨੇ ਇਹਨੂੰ ਮੰਨ ਲਿਆ ਤੇ ਸਾਰੇ ਦੇਸ਼ ਨੇ ਜਿਹੜੇ ਇਸੇ ਕੈਲੰਡਰ ਦੇ ਅਕੋਰਡਿੰਗ ਹੀ ਆਪਦਾ ਟਾਈਮ ਤੇ ਡੇਟ ਨੇ ਜਿਹੜੀ ਚਲਾ ਰਹੇ ਨੇ। ਤਾਂ ਇਸ ਕਰਕੇ ਇਹਨੂੰ ਸਾਰੇ ਕਿਤੇ ਕਾਮਨ ਹੋਣ ਕਰਕੇ ਅੱਜ ਕੱਲ੍ਹ BC ਦੀ ਥਾਂ ਤੇ ਆਪਾਂ BCE ਵਰਤਣ ਲੱਗੇ। ਤਾਂ CE ਦੀ ਫੁੱਲ ਫਾਰਮ ਹੈ ਜਿਹੜੀ before common era. Common era ਭਾਵ ਸਾਂਝਾ ਯੁੱਗ ਜਾਂ ਕਾਮਨ ਯੁੱਗ। AD ਦੀ ਥਾਂ ਤੇ ਆਪਾਂ ਕੀ ਵਰਤਣ ਲੱਗੇ? CE, common era. ਤਾਂ ਇਸੇ ਕਰਕੇ BC ਤੇ AD ਦੀ ਥਾਂ ਤੇ ਇਹਨੂੰ CE ਤੇ BCE ਕਹਿਣ ਲੱਗੇ, ਕਿਉਂਕਿ ਇਹ ਸਾਰੇ ਕਿਤੇ ਕਾਮਨ ਹੋ ਚੁੱਕਿਆ। ਤੇ ਇਹ ਕਿਹਾ ਜਾ ਰਿਹਾ ਕਿ ਇਹਨੂੰ ਆਪਾਂ ਧਰਮ ਤੋਂ ਅਲੱਗ ਕਰਕੇ, ਕਿਉਂਕਿ ਜਦੋਂ ਸਾਰੇ ਦੇਸ਼ਾਂ ਨੇ ਸਾਰੇ ਧਰਮਾਂ ਨੇ ਇਹਨੂੰ ਐਕਸੈਪਟ ਕਰ ਲਿਆ ਇਸ ਕੈਲੰਡਰ ਨੂੰ, ਤਾਂ ਆਪਾਂ ਯਿਸੂ ਮਸੀਹ ਦੇ ਨਾਲ ਨਾ ਜੋੜ ਕੇ ਇਹਨੂੰ ਸਾਰੀ ਦੁਨੀਆ ਦੇ ਵਿੱਚ ਮੰਨਣ ਕਰਕੇ ਇਹਨੂੰ ਕਾਮਨ ਕਿਹਾ ਜਾਵੇ। ਤਾਂ ਹੁਣ ਜਿਹੜਾ ਇਹ ਗ੍ਰੈਗੋਰੀਅਨ ਕੈਲੰਡਰ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਜਿਹੜਾ ਕੈਲੰਡਰ ਬਣਾਇਆ ਗਿਆ ਸੀਗਾ ਇਹ ਬਣਾਇਆ ਸੀਗਾ ਇੱਕ ਪੋਪ ਗ੍ਰੈਗਰੀ 13 ਦੇ ਨਾਮ ਦੇ ਉੱਤੇ ਇਸ ਕੈਲੰਡਰ ਦਾ ਨਾਮ ਪੈ ਗਿਆ ਸੀ ਗ੍ਰੈਗੋਰੀਅਨ ਕੈਲੰਡਰ। ਤੇ ਇਸ ਗ੍ਰੈਗੋਰੀਅਨ ਕੈਲੰਡਰ ਤੋਂ ਪਹਿਲਾਂ ਜਿਹੜਾ ਸਿਸਟਮ ਚੱਲਦਾ ਸੀ, ਉਹ ਚੱਲਦਾ ਸੀ ਇੱਕ ਜੂਲੀਅਨ ਕੈਲੰਡਰ। ਜਿਹੜਾ ਜੂਲੀਅਨ ਕੈਲੰਡਰ ਸੀ, ਉਹਦੇ ਵਿੱਚ ਦਿੱਕਤ ਇਹ ਸੀ ਕਿ ਉਹਦੇ ਵਿੱਚ ਲੀਪ ਵਾਲੇ ਸਾਲ ਦਾ ਨਹੀਂ ਪਤਾ ਲੱਗਦਾ ਸੀਗਾ, ਕਿਉਂਕਿ ਉਹ ਜਿਹੜਾ ਉਹਦੇ ਵਿੱਚ ਉਹ 13 ਦਿਨ ਘੱਟ ਛੇ ਚੱਲਦਾ ਸੀ, ਉਹਦੇ ਵਿੱਚ ਦਿਨ ਵੀ ਪੂਰੇ ਨਹੀਂ ਸੀਗੇ। ਤਾਂ ਇਸੇ ਕਰਕੇ ਉਹ ਜੂਲੀਅਨ ਕੈਲੰਡਰ ਨੂੰ ਹਟਾ ਦਿੱਤਾ ਗਿਆ ਤੇ ਉਹਦੀ ਥਾਂ ਤੇ ਜਿਹੜਾ ਇਹ ਗ੍ਰੈਗੋਰੀਅਨ ਕੈਲੰਡਰ ਆ, ਇਹਨੂੰ ਐਕਸੈਪਟ ਕਰ ਲਿਆ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਇਹ ਦੇਖ ਲਈਏ ਕਿ ਇਹਦੇ ਵਿੱਚ ਜਿਹੜਾ ਟਾਈਮ ਆ, ਉਹ ਪੁੱਠਾ ਕਿਉਂ ਪੜ੍ਹਿਆ ਜਾਂਦਾ, ਜਿਹੜਾ ਈਸਵੀ ਪੂਰਵ ਜਾਂ BC ਦੇ ਵਿੱਚ ਆਪਾਂ ਟਾਈਮ ਪੁੱਠਾ ਕਿਉਂ ਪੜ੍ਹਦੇ ਆ। ਤਾਂ ਹੁਣ ਇਹਦੇ ਵਿੱਚ ਦੇਖੋ ਕਿ ਯਿਸੂ ਮਸੀਹ ਦੇ ਜਨਮ ਤੋਂ ਜੇਕਰ ਆਪਾਂ ਬਾਅਦ ਵਾਲੀ ਗੱਲ ਕਰੀਏ ਤਾਂ ਉਹਦੇ ਵਿੱਚ ਟਾਈਮ ਸਹੀ ਚੱਲ ਰਿਹਾ। ਜਿਵੇਂ ਹੁਣ ਇੱਥੇ 1 ਹੋ ਗਿਆ, 2 ਹੋ ਗਿਆ, 3 ਹੋ ਗਿਆ, 4 ਹੋ ਗਿਆ, 5 ਹੋ ਗਿਆ, ਐਂ ਕਰਦੇ ਕਰਦੇ ਇੱਥੇ 100 ਆ ਗਿਆ, 100 ਤੋਂ ਬਾਅਦ 101, 102, 3, ਤਾਂ ਐਂ ਕੰਟੀਨਿਊ ਚੱਲ ਰਿਹਾ। ਤੇ ਅੱਜ ਕੱਲ੍ਹ ਜਿਹੜਾ ਟਾਈਮ ਆ ਜਾਂ ਅੱਜ ਦਾ ਜਿਹੜਾ ਸਾਲ ਚੱਲ ਰਿਹਾ, ਉਹ 2024 ਚੱਲ ਰਿਹਾ। ਪਰ ਜੇਕਰ ਹੁਣ ਆਪਾਂ ਈਸਵੀ ਪੂਰਵ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਆਪਾਂ ਟਾਈਮ ਪੁੱਠਾ ਪੜ੍ਹਦੇ ਹਾਂ। ਹੁਣ ਹੁੰਦਾ ਕੀ ਆਪਾਂ ਇੱਥੇ 0 ਤੋਂ ਪਿਛਲੇ ਪਾਸੇ ਨੂੰ ਚੱਲਦੇ ਹਾਂ, ਤਾਂ ਇੱਥੇ ਜਿਹੜਾ ਇੱਕ ਹੈਗਾ ਉਹ ਉਲਟਾ ਚੱਲ ਰਿਹਾ, ਪਿੱਛੇ ਨੂੰ ਵੱਧ ਰਿਹਾ ਹੈਗਾ। ਜਿਵੇਂ ਆਪਾਂ ਮੈਥ ਦੇ ਵਿੱਚ ਗ੍ਰਾਫ ਪੜ੍ਹਦੇ ਹਾਂ, ਉਸ ਤਰੀਕੇ ਨਾਲ ਪਿੱਛੇ ਨੂੰ ਜਾਂਦੇ ਹਾਂ। 1 ਹੋ ਗਿਆ, 2 ਹੋ ਗਿਆ, 3 ਹੋ ਗਿਆ, 4 ਹੋ ਗਿਆ, 5 ਹੋ ਗਿਆ, ਐਂ ਕਰਦੇ ਕਰਦੇ ਆਪਾਂ 100 ਆ ਗਿਆ, 200 ਆ ਗਿਆ, 300 ਆ ਗਿਆ, 400 ਆ ਗਿਆ। ਤਾਂ ਭਾਵ ਆਪਾਂ ਪਿੱਛੇ ਨੂੰ ਕਿਤੋਂ ਤੱਕ ਵੀ ਟਾਈਮ ਵਧਾ ਸਕਦੇ ਹਾਂ। ਜਦੋਂ ਵੀ ਆਪਾਂ ਟਾਈਮ ਪੜ੍ਹਦੇ ਹਾਂ, ਲਾ ਲਓ ਜਿਵੇਂ ਆਪਣਾ ਦੇਸ਼ ਹੀ ਲਾ ਲਓ ਕਿ ਆਪਣਾ ਦੇਸ਼ 1947 ਦੇ ਵਿੱਚ ਆਜ਼ਾਦ ਹੋਇਆ ਤੇ ਹੁਣ ਆਪਾਂ 2024 ਦੇ ਵਿੱਚ ਪਹੁੰਚ ਚੁੱਕੇ ਹਾਂ। ਤਾਂ ਇਸ ਦੇ ਵਿੱਚ ਜਿਹੜਾ ਆਪਾਂ ਟਾਈਮ ਪੜ੍ਹ ਰਹੇ ਹਾਂਗੇ, ਉਹ ਆਪਾਂ ਟਾਈਮ ਲੈਫਟ ਟੂ ਰਾਈਟ ਪੜ੍ਹਦੇ ਹਾਂ। ਤੇ ਇਸੇ ਪ੍ਰਕਾਰ ਜਦੋਂ ਆਪਾਂ ਪਿੱਛੇ BC ਦੇ ਵਿੱਚ ਜਾਂਦੇ ਹਾਂ ਜਾਂ ਈਸਵੀ ਪੂਰਵ ਦੇ ਵਿੱਚ ਜਾਂਦੇ ਹਾਂ, ਤਾਂ ਉੱਥੇ ਵੀ ਜਿਹੜਾ ਆਪਾਂ ਟਾਈਮ ਆ ਉਹ ਲੈਫਟ ਟੂ ਰਾਈਟ ਹੀ ਪੜ੍ਹਿਆ ਜਾਂਦਾ। ਤੇ ਇਸ ਲੈਫਟ ਟੂ ਰਾਈਟ ਪੜ੍ਹਨ ਦੇ ਕਰਕੇ ਹੀ ਡੇਟਸ ਨੇ ਜਿਹੜੀਆਂ ਉਹ ਉਲਟ ਹੋ ਜਾਂਦੀਆਂ ਨੇ। ਜਿਵੇਂ ਹੁਣ ਇਹਦੇ ਵਿੱਚ ਆਪਾਂ ਕੁਛ ਕੁ ਐਗਜ਼ਾਮਪਲ ਦੀ ਗੱਲ ਕਰਦੇ ਹਾਂ, ਜਿਵੇਂ ਅਸ਼ੋਕ ਦਾ ਜਨਮ ਲਾਓ। ਅਸ਼ੋਕ ਦਾ ਜਨਮ 304 BC ਦੇ ਵਿੱਚ ਹੁੰਦਾ, ਜਾਂ ਈਸਵੀ ਪੂਰਵ ਕਹਿ ਲਓ, 304 ਈਸਵੀ ਪੂਰਵ ਦੇ ਵਿੱਚ ਹੁੰਦਾ। ਤੇ ਜਦੋਂ ਕਿ ਉਹਦੀ ਮੌਤ, ਹੁਣ ਆਪਾਂ ਲੈਫਟ ਟੂ ਰਾਈਟ ਵਧਾਂਗੇ ਤਾਂ ਮੌਤ ਕਿੱਥੇ ਹੋਊਗੀ? 232 BC ਦੇ ਵਿੱਚ ਹੋਊਗੀ, ਭਾਵ 232 ਈਸਵੀ ਪੂਰਵ ਦੇ ਵਿੱਚ ਹੋਊ। ਤਾਂ ਹੁਣ ਆਪਾਂ ਟਾਈਮ ਆ ਜਿਹੜਾ ਲੈਫਟ ਟੂ ਰਾਈਟ ਪੜ੍ਹਿਆ, ਤਾਂ ਇੱਥੋਂ ਸਾਡਾ ਕਲੀਅਰ ਹੋ ਗਿਆ ਹੋਊਗਾ ਕਿ ਈਸਵੀ ਪੂਰਵ ਦੇ ਵਿੱਚ ਆ ਜਿਹੜਾ ਟਾਈਮ ਆ ਉਹ ਪੁੱਠਾ ਕਿਉਂ ਪੜ੍ਹਿਆ ਜਾਂਦਾ। ਤਾਂ ਹੁਣ ਅਸੀਂ ਮਹਾਤਮਾ ਬੁੱਧ ਜੀ ਦਾ ਆਪਾਂ ਦੇਖ ਲੈਂਦੇ ਹਾਂ ਟਾਈਮ। ਮਹਾਤਮਾ ਬੁੱਧ ਜੀ ਦਾ ਜਨਮ ਆ ਜਿਹੜਾ ਉਹ 563 BC ਦੇ ਵਿੱਚ ਹੁੰਦਾ। BC ਨੂੰ ਤੁਸੀਂ ਆਪਣੇ ਆਪ ਹੁਣ ਈਸਵੀ ਪੂਰਵ ਸਮਝਦੇ ਰਹੋ, BC ਦੇ ਵਿੱਚ ਹੁੰਦਾ। ਤਾਂ ਹੁਣ 563 ਇੱਥੇ ਆ ਗਿਆ। ਤਾਂ 563 ਤੋਂ ਜਦੋਂ ਆਪਾਂ ਉਹਨਾਂ ਦੀ ਮੌਤ ਦੀ ਗੱਲ ਕਰਦੇ ਆ, ਡੈਥ ਦੀ ਗੱਲ ਕਰਦੇ ਆ, ਤਾਂ ਉਹ ਉਹਨਾਂ ਦੀ ਹੁੰਦੀ ਹੈ ਜਾ ਕੇ 483 BC ਦੇ ਵਿੱਚ। ਤਾਂ ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਈਸਵੀ ਪੂਰਵ ਦੇ ਵਿੱਚ ਜਾਂ BC ਦੇ ਵਿੱਚ ਆਪਾਂ ਟਾਈਮ ਪੁੱਠਾ ਕਿਉਂ ਪੜ੍ਹਦੇ ਆ, ਤਾਂ ਕਿਉਂਕਿ 563 ਤੋਂ ਆਪਾਂ 483 ਵੱਲ ਨੂੰ ਲੈਫਟ ਟੂ ਰਾਈਟ ਵੱਲ ਵਧੇ ਆ। ਇਸੇ ਤਰ੍ਹਾਂ ਮਹਾਵੀਰ ਜੈਨ ਜੀ ਦੀ ਗੱਲ ਕਰ ਲੈਂਦੇ ਹਾਂ। ਉਹਨਾਂ ਦਾ ਜਨਮ 540 BC ਦੇ ਵਿੱਚ ਹੁੰਦਾ ਗਾ, ਡੈਥ ਉਹਨਾਂ ਦੀ ਜਾ ਕੇ ਹੋਊਗੀ 468 BC ਦੇ ਵਿੱਚ ਹੁੰਦੀ ਹੈ। ਤਾਂ ਮੈਨੂੰ ਲੱਗਦਾ ਕਿ ਤੁਹਾਨੂੰ ਇੱਥੋਂ ਕਲੀਅਰ ਹੋ ਗਿਆ ਹੋਊਗਾ ਕਿ ਹਿਸਟਰੀ ਦੇ ਵਿੱਚ, ਇਤਿਹਾਸ ਦੇ ਵਿੱਚ ਜਦੋਂ ਆਪਾਂ ਪੁਰਾਣਾ ਈਸਵੀ ਪੂਰਵ ਵਾਲਾ ਇਤਿਹਾਸ ਪੜ੍ਹਦੇ ਆ ਤਾਂ ਉਹਦੇ ਵਿੱਚ ਡੇਟਸ ਨੇ ਜਿਹੜੀਆਂ ਪੁੱਠੀਆਂ ਕਿਉਂ ਪੜ੍ਹੀਆਂ ਜਾਂਦੀਆਂ, ਕਿਉਂਕਿ ਟਾਈਮ ਹਮੇਸ਼ਾ ਲੈਫਟ ਟੂ ਰਾਈਟ ਹੀ ਪੜ੍ਹਿਆ ਜਾਂਦਾ। ਮੈਂ ਤੁਹਾਨੂੰ ਇੱਥੇ ਇਹ ਵੀ ਕਲੀਅਰ ਕਰ ਦਿੰਦਾ ਕਿ ਜਿਹੜੀ ਸਦੀ ਹੁੰਦੀ ਆ, ਉਹ ਇੱਕ ਅੱਗੇ ਕਿਉਂ ਚੱਲਦੀ ਆ। ਅੱਗੇ ਚੱਲਣ ਦਾ ਭਾਵ ਜਿਵੇਂ ਹੁਣ 2024 ਆ, ਜਾਂ ਜਿਹਨੂੰ 2024 ਵੀ ਕਹਿ ਦਿੰਦੇ ਆ, ਤਾਂ 2024 ਆ, ਪਰ ਆਪਾਂ ਜਿਹੜੀ ਇਹਨੂੰ ਸਦੀ ਬੋਲਦੇ ਆ, ਉਹ 21ਵੀਂ ਸਦੀ ਬੋਲਦੇ ਆ। ਜਿਵੇਂ ਇਸੇ ਤਰ੍ਹਾਂ ਕੋਈ ਵੀ ਲਾ ਲਓ, ਜਿਵੇਂ ਹੁਣ ਗੁਰੂ ਨਾਨਕ ਦੇਵ ਜੀ ਦਾ ਜਨਮ ਲਾ ਲਓ, 1469 ਦੇ ਵਿੱਚ ਹੋਇਆ, ਤਾਂ ਪਰ ਆਪਾਂ ਜਦੋਂ ਉਹਨੂੰ ਬੋਲਦੇ ਆ ਤਾਂ ਆਪਾਂ ਕਹਿੰਦੇ ਆ 15ਵੀਂ ਸਦੀ ਆ। ਕੋਈ ਵੀ ਸਾਲ ਲਾ ਲਓ, ਜਿਵੇਂ ਆਪਾਂ ਕਹਿ ਦਈਏ 1208, ਆਪਾਂ ਸਦੀ ਬੋਲ ਦਿੰਦੇ ਹਾਂ 13ਵੀਂ ਸਦੀ। ਤਾਂ ਇਹ 13ਵਾਂ ਕਿਉਂ ਬੋਲਿਆ ਜਾਂਦਾ? ਮਤਲਬ ਜਿਹੜਾ ਮੂਹਰੇ ਵਾਲਾ ਨੰਬਰ ਹੈ, ਉਦੋਂ ਇੱਕ ਵਧਾ ਕੇ ਕਿਉਂ ਬੋਲਿਆ ਜਾਂਦਾ? ਇਹ ਤਾਂ ਬੋਲਿਆ ਜਾਂਦਾ ਕਿਉਂਕਿ ਸ਼ੁਰੂ ਤੋਂ ਆਪਾਂ ਚੱਲਦੇ ਜ਼ੀਰੋ ਤੇ, ਜਿੱਥੇ ਆਪਣੀ ਜ਼ੀਰੋ ਹੁੰਦੀ ਹੈ ਸਟਾਰਟ, ਤਾਂ ਜਦੋਂ 1 ਸਾਲ, 2 ਸਾਲ, 3 ਸਾਲ ਐ ਮੰਨਿਆ ਜਾਂਦਾ, ਤਾਂ 100 ਤੱਕ ਜਦੋਂ ਸਾਲ ਮੰਨੇ ਜਾਂਦੇ ਨੇ, ਇਹ ਜਿਹੜੇ ਪਹਿਲੇ ਸ਼ੁਰੂ ਵਾਲੇ ਸਾਲ ਨੇਗੇ, ਤਾਂ ਇਹਨਾਂ ਨੂੰ ਬੋਲਿਆ ਜਾਂਦਾ ਪਹਿਲੀ ਸਦੀ। ਤੇ ਜਦੋਂ ਇੱਥੇ 101 ਹੋ ਗਿਆ, 101, 102, 103, ਤਾਂ ਸਦੀ ਕਿਹੜੀ ਬਣ ਜਾਂਦੀ ਆ? ਦੂਜੀ। ਜਦੋਂ 201, 203, 204 ਐਵੇਂ, ਤਾਂ ਸਦੀ ਕਿਹੜੀ ਬਣ ਜਾਂਦੀ ਹੈ ਇਹ? ਤੀਜੀ ਸਦੀ। ਤਾਂ ਇਸੇ ਪ੍ਰਕਾਰ ਅੱਗੇ ਜਦੋਂ ਚੱਲਦੇ ਹਾਂ, ਜਿਵੇਂ ਹੁਣ ਮੰਨ ਲਓ 901, 902 ਆ, ਤਾਂ ਸਦੀ ਕਿਹੜੀ ਬਣ ਜੂਗੀ? ਸਦੀ ਬਣ ਜੂਗੀ 10ਵੀਂ। ਅਤੇ ਇਸੇ ਪ੍ਰਕਾਰ ਜਦੋਂ 1001, 1002, 1012, 13, ਕੋਈ ਵੀ ਸਾਲ ਲਾ ਲਓ, ਇਹਦੇ ਵਿੱਚ ਜਦੋਂ ਮੂਹਰੇ 10 ਆ ਗਿਆ, ਸਦੀ ਕਿਹੜੀ ਬਣ ਜੂਗੀ? 11ਵੀਂ। ਤਾਂ ਇਸੇ ਪ੍ਰਕਾਰ ਤੁਸੀਂ ਜਿਹੜੇ ਵੀ ਸਾਲ ਦੀ ਗੱਲ ਕਰੋਗੇ ਤਾਂ ਤੁਸੀਂ ਮੂਹਰੇ ਵਾਲੇ ਦੋ ਅੱਖਰ ਦੇਖ ਲੈਣੇ ਆ। ਤਾਂ ਜਿਵੇਂ ਹੁਣ ਮੰਨ ਲਓ ਆਪਾਂ 1400 ਕੁਛ ਦੀ ਗੱਲ ਕਰੀਏ, ਤਾਂ ਮੂਹਰੇ ਜੇ 14 ਗਾ, ਤਾਂ it means ਸਦੀ ਕਿਹੜੀ ਬਣ ਗਈ? ਇਹ 15ਵੀਂ ਸਦੀ ਬਣ ਗਈ। ਜਦੋਂ ਉਹੀ ਆਪਾਂ 1700 ਦੀ ਗੱਲ ਕਰਾਂਗੇ, 1700 ਕੁਛ ਲਾ ਲਓ, ਕੋਈ ਵੀ ਤਰੀਕ ਲਾ ਲਓ, ਅੱਗੇ ਸਦੀ ਕਿਹੜੀ ਚੱਲ ਪਊਗੀ? 18ਵੀਂ ਸਦੀ ਚੱਲ ਪਊਗੀ। ਜਦੋਂ ਆਪਾਂ 1900 ਵਾਲੇ ਸਾਲਾਂ ਦੇ ਵਿੱਚ ਸੀ, ਭਾਵ ਜਿਵੇਂ ਆਪਣਾ ਦੇਸ਼ 1947 ਚ ਆਜ਼ਾਦ ਹੋਇਆ, ਤਾਂ ਸਦੀ ਕਿਹੜੀ ਸੀ? 20ਵੀਂ ਸਦੀ ਸੀਗੀ। ਤੇ ਹੁਣ ਆਪਣੇ ਮੂਹਰੇ 20 ਆ ਗਿਆ, ਤਾਂ ਕਰਕੇ 20 ਵਾਲੀ ਸਦੀ ਹੈ। ਤਾਂ ਹੁਣ ਜਿਵੇਂ 2001 ਤੋਂ ਲੈ ਕੇ 2024 ਤੱਕ, ਤਾਂ ਹੁਣ ਸਦੀ ਕਿਹੜੀ ਚੱਲ ਰਹੀ ਆ? 21ਵੀਂ ਸਦੀ ਚੱਲ ਰਹੀ ਆ। ਅੱਗੇ ਇਸੇ ਪ੍ਰਕਾਰ ਇਹ ਸਦੀਆਂ ਜਿਹੜੀਆਂ ਵੱਧਦੀਆਂ ਜਾਣਗੀਆਂ। ਤਾਂ ਹੁਣ ਇਹ ਤਾਂ ਸੀਗਾ ਜੀ ਗ੍ਰੈਗੋਰੀਅਨ ਕੈਲੰਡਰ, ਜਿਹਨੂੰ ਵਰਲਡ ਵਾਈਡ ਐਕਸੈਪਟ ਕਰ ਲਿਆ ਗਿਆ ਗਾ ਤੇ ਸਾਰੇ ਦੇਸ਼ ਨੇ ਲਗਭਗ ਇਸੇ ਕੈਲੰਡਰ ਦੇ ਅਕੋਰਡਿੰਗ ਜਾਂ ਇਹਨਾਂ ਡੇਟਸ ਦੇ ਅਕੋਰਡਿੰਗ ਹੀ ਚੱਲ ਰਹੇ ਨੇ। ਪਰ ਕਈ ਦੇਸ਼ ਇਹੋ ਜਿਹੇ ਨੇਗੇ ਜਿਨ੍ਹਾਂ ਨੇ ਆਪਦੇ ਟ੍ਰੈਡੀਸ਼ਨਲ ਕੈਲੰਡਰ ਵੀ ਰੱਖੇ ਹੋਏ ਨੇ। ਆਪਾਂ ਕੁਛ ਕੁ ਐਗਜ਼ਾਮਪਲ ਕਰ ਲੈਂਦੇ ਹਾਂ। ਜਿਵੇਂ ਹੁਣ ਆਪਾਂ ਭਾਰਤ ਦੀ ਗੱਲ ਹੀ ਕਰੀਏ ਤਾਂ ਭਾਰਤ ਦੇ ਵਿੱਚ ਜਿਹੜਾ ਕੈਲੰਡਰ ਹੈਗਾ, ਉਹ ਇੱਕ ਹਿੰਦੂ ਕੈਲੰਡਰ ਚੱਲਦਾ ਗਾ ਤੇ ਜਿਹਨੂੰ ਸਾਕਾ ਕੈਲੰਡਰ ਵੀ ਕਹਿੰਦੇ ਆ। ਤਾਂ ਇਹ ਭਾਰਤ ਦਾ ਨੈਸ਼ਨਲ ਕੈਲੰਡਰ, ਜਿਹਨੂੰ ਸਾਕਾ ਸੰਮਤ ਵੀ ਕਹਿ ਦਿੰਦੇ ਨੇ, ਇਹਦਾ ਜਿਹੜਾ ਫਰਕ ਆ ਉਹ 78 ਸਾਲ ਦਾ ਗਾ। ਭਾਵ ਇਹ ਗ੍ਰੈਗੋਰੀਅਨ ਕੈਲੰਡਰ ਤੋਂ 78 ਸਾਲ ਬਾਅਦ ਸ਼ੁਰੂ ਹੁੰਦਾ ਗਾ। ਪਰ ਜੇਕਰ ਇਹਦੇ ਅਕੋਰਡਿੰਗ ਆਪਾਂ ਚੱਲੀਏ ਤਾਂ ਹੁਣ ਆਪਣਾ ਜਿਹੜਾ ਸਾਲ ਚੱਲ ਰਿਹਾ ਉਹ 1945 ਚੱਲ ਰਿਹਾ ਹੈਗਾ। ਤੇ ਇਹ ਤੁਸੀਂ ਦੇਖਿਆ ਹੋਊਗਾ ਕਿ ਆਪਸ਼ਨਲ ਗੈਜਟ ਆਉਂਦੇ ਨੇ ਜਾਂ ਕੋਈ ਸਰਕਾਰੀ ਲੈਟਰ ਆਉਂਦਾ ਤਾਂ ਉਹਦੇ ਵਿੱਚ ਸਾਕਾ ਡੇਟ ਲਿਖੀ ਹੁੰਦੀ ਹੈਗੀ, ਸਾਕਾ ਸੰਮਤ ਲਿਖ ਕੇ ਉਸ ਸਾਲ ਦੀ ਤਰੀਕ ਪਾਈ ਜਾਂਦੀ ਹੈ। ਇਹ ਆਪਣਾ ਇੰਡੀਆ ਦਾ ਨੈਸ਼ਨਲ ਕੈਲੰਡਰ ਆ ਤੇ ਇਹ ਜਿਹੜਾ ਨੈਸ਼ਨਲ ਕੈਲੰਡਰ ਆ, ਇਹਨੂੰ ਅਡਾਪਟ ਕਰਿਆ ਗਿਆ ਸੀਗਾ 22 ਮਾਰਚ 1957 ਨੂੰ। ਜਦੋਂ ਇਹ ਅਡਾਪਟ ਕਰਿਆ ਗਿਆ ਸੀਗਾ, ਉਸ ਟਾਈਮ ਤੇ ਜਿਹੜੀ ਆਪਣੀ ਡੇਟ ਚੱਲ ਰਹੀ ਸੀ ਉਹ 1 ਸਾਕਾ, ਮਤਲਬ 1 ਸਾਕਾ 1879 ਚੱਲ ਰਹੀ ਸੀ, ਜਿਸ ਟਾਈਮ ਤੇ ਇਹਨੂੰ ਅਡਾਪਟ ਕਰਿਆ ਗਿਆ। ਤਾਂ ਇਸੇ ਤਰ੍ਹਾਂ ਇੱਕ ਭਾਰਤ ਦੇ ਵਿੱਚ ਹੋਰ ਬਿਕਰਮੀ ਸੰਮਤ ਵੀ ਚੱਲਦਾ ਗਾ। ਬਿਕਰਮੀ ਸੰਮਤ ਦੇ ਅਕੋਰਡਿੰਗ ਆਪਣੇ ਬਹੁਤ ਸਾਰੇ ਕੈਲੰਡਰ ਚੱਲਦੇ, ਜਿਵੇਂ ਆਪਣਾ Nanak Shahi Calendar ਜਿਹੜਾ, ਉਹ ਵੀ ਬਿਕਰਮੀ ਸੰਮਤ ਦੇ ਅਕੋਰਡਿੰਗ ਚੱਲਦਾ। ਤੇ ਇਹ ਨੇਪਾਲ ਦਾ ਅਫੀਸ਼ੀਅਲ ਕੈਲੰਡਰ ਹੈ। ਜਿਵੇਂ ਆਪਣਾ ਨੈਸ਼ਨਲ ਕੈਲੰਡਰ ਹੈ ਜਿਹੜਾ, ਉਹ ਸਾਕਾ ਸੰਮਤ ਹੈਗਾ, ਤਾਂ ਇਹਨਾਂ ਦਾ ਜਿਹੜਾ ਉਹ ਆ ਬਿਕਰਮ ਸੰਮਤ ਹੈਗਾ। ਇਹ 57 ਸਾਲ ਆ ਜਿਹੜਾ ਉਹ ਪਹਿਲਾਂ ਸ਼ੁਰੂ ਹੋ ਜਾਂਦਾ ਗ੍ਰੈਗੋਰੀਅਨ ਕੈਲੰਡਰ ਤੋਂ, ਭਾਵ 0 ਤੋਂ ਇਹ 57 ਸਾਲ ਪਹਿਲਾਂ ਸ਼ੁਰੂ ਹੋ ਜਾਂਦਾ, 57 BC ਦੇ ਵਿੱਚ ਸ਼ੁਰੂ ਹੋ ਜਾਂਦਾ ਆਪਾਂ ਇਹ ਕਹਿ ਸਕਦੇ ਹਾਂ, ਜਾਂ 57 ਈਸਵੀ ਪੂਰਵ ਦੇ ਵਿੱਚ ਸ਼ੁਰੂ ਹੋ ਜਾਂਦਾ। ਤੇ ਇਹ ਜਿਹੜਾ ਸ਼ੁਰੂ ਹੁੰਦਾ, ਇਹ ਬਿਕਰਮਾਦਿੱਤਿ ਜਿਹੜੇ ਉਜੈਨ ਦਾ ਰਾਜਾ ਸੀਗਾ, ਉਹਦੇ ਜਨਮ ਦੇ ਨਾਲ ਸ਼ੁਰੂ ਹੁੰਦਾ ਗਾ। ਪਰ ਜੇਕਰ ਇਹਦੇ ਅਕੋਰਡਿੰਗ ਆਪਾਂ ਚੱਲੀਏ ਤਾਂ ਹੁਣ ਆਪਣਾ ਜਿਹੜਾ ਸਾਲ ਚੱਲ ਰਿਹਾ ਉਹ 2080 ਚੱਲ ਰਿਹਾ ਹੈਗਾ। ਇਸੇ ਤਰ੍ਹਾਂ ਇੱਕ ਬੰਗਾਲੀ ਕੈਲੰਡਰ ਆ ਜਿਹੜਾ ਬੰਗਾਲ ਦਾ ਨੈਸ਼ਨਲ ਕੈਲੰਡਰ ਹੈਗਾ। ਇਸੇ ਪ੍ਰਕਾਰ ਹੋਰ ਬਹੁਤ ਸਾਰੇ ਕੈਲੰਡਰ ਨੇ, ਜਿਵੇਂ ਇੱਕ ਹੈਬਰਿਊ ਕੈਲੰਡਰ ਹੈਗਾ ਜਿਹੜਾ ਜਿਊਜ਼ ਨੇ ਜਿਹੜੇ ਉਹਨਾਂ ਦਾ ਕੈਲੰਡਰ ਹੈਗਾ। ਤਾਂ ਇਸੇ ਪ੍ਰਕਾਰ ਇਸਲਾਮ ਦਾ ਵੀ ਇੱਕ ਕੈਲੰਡਰ ਹੈਗਾ ਜਿਹੜਾ ਚੰਦਰ ਕੈਲੰਡਰ ਹੈਗਾ, ਤੇ ਇਹਨੂੰ ਹਿਜਰੀ ਕੈਲੰਡਰ ਬੋਲਿਆ ਜਾਂਦਾ ਹੈਗਾ। ਇਹ ਜਿਹੜਾ ਕੈਲੰਡਰ ਹੈਗਾ, ਇਹਦਾ ਫਰਕ ਆ ਜਿਹੜਾ 600 ਸਾਲ ਦਾ ਹੈਗਾ, ਤੇ ਇਹ ਉਸ ਟਾਈਮ ਤੇ ਸ਼ੁਰੂ ਹੁੰਦਾ ਜਦੋਂ ਇਸਲਾਮ ਦੇ ਜਿਹੜੇ ਪ੍ਰੋਫਟ ਮੁਹੰਮਦ ਸੀਗੇ, ਮਤਲਬ ਉਹਨਾਂ ਦੇ ਜਿਹੜੇ ਪੈਗੰਬਰ ਸੀਗੇ ਹਜ਼ਰਤ ਮੁਹੰਮਦ, ਉਹ ਜਦੋਂ ਮੱਕਾ ਤੋਂ ਮਦੀਨਾ ਗਏ ਸੀ। ਤੇ ਇਹਦੇ ਅਕੋਰਡਿੰਗ ਜਿਹੜਾ ਇਹ ਸ਼ੁਰੂ ਹੁੰਦਾ ਗਾ, ਇਹ ਹੁੰਦਾ 622 CE ਦੇ ਵਿੱਚ, ਭਾਵ 622 ਈਸਵੀ ਦੇ ਵਿੱਚ ਸ਼ੁਰੂ ਹੁੰਦਾ। ਤੇ ਇਹਦੇ ਅਕੋਰਡਿੰਗ ਜਿਹੜੀ ਅੱਜ ਕੱਲ੍ਹ ਡੇਟ ਚੱਲ ਰਹੀ ਹੈ, ਉਹ ਚੱਲ ਰਹੀ ਹੈ 1445 ਈਸਵੀ। ਤੇ ਇਸੇ ਤਰ੍ਹਾਂ ਚੀਨੀਆਂ ਦਾ ਵੀ ਆਪਣਾ ਕੈਲੰਡਰ ਹੈਗਾ ਜਿਹੜਾ ਉੱਥੋਂ ਦੇ ਚਾਈਨੀਜ਼ ਰਾਜੇ ਨੇ ਆਪਦਾ ਬਣਵਾਇਆ ਸੀਗਾ। ਤਾਂ ਹੁਣ ਆਪਾਂ ਗੱਲ ਕਰ ਲਈਏ ਜੀ ਆਪਣੇ ਸਿੱਖਾਂ ਦੇ ਕੈਲੰਡਰ ਦੇ ਬਾਰੇ, ਜਿਹਨੂੰ Nanak Shahi Calendar ਕਿਹਾ ਜਾਂਦਾ। ਇਹ ਜਿਹੜਾ Nanak Shahi Calendar ਹੈਗਾ, ਇਹ ਇੱਕ ਸੋਲਰ ਕੈਲੰਡਰ ਆ, ਸੋਲਰ ਭਾਵ ਸੂਰਜੀ ਕੈਲੰਡਰ ਹੈਗਾ, ਤੇ ਇਸ ਦੇ ਵਿੱਚ 12 ਮਾਹ ਭਾਵ 12 ਮਹੀਨੇ ਨੇਗੇ। ਤਾਂ ਇਸ ਦੇ ਵਿੱਚ ਜਿਹੜੀ ਨਵੇਂ ਸਾਲ ਦੀ ਸ਼ੁਰੂਆਤ ਹੁੰਦੀ ਆ, ਉਹ ਇੱਕ ਚੇਤ ਤੋਂ ਹੁੰਦੀ ਹੈਗੀ। ਤੇ Nanak Shahi Calendar ਜਿਹੜਾ ਗੁਰੂ ਨਾਨਕ ਦੇਵ ਜੀ ਦੇ ਜਨਮ ਦੇ ਨਾਲ ਸ਼ੁਰੂ ਹੁੰਦਾ ਗਾ। ਤਾਂ ਭਾਵ ਜਦੋਂ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਸੀ 1469 ਦੇ ਵਿੱਚ, ਤਾਂ ਉਸ ਨੂੰ ਇਸ ਦਾ ਸ਼ੁਰੂਆਤੀ ਸਮਾਂ ਮੰਨ ਲਿਆ ਜਾਂਦਾ ਗਾ। ਤੇ ਇਹ ਕੈਲੰਡਰ ਆ ਜਿਹੜਾ ਇਹ ਕੈਨੇਡਾ ਵਾਸੀ ਪਾਲ ਸਿੰਘ ਪੂਰੇਵਾਲੀਆ ਸੀਗੇ, ਉਹਨਾਂ ਦੁਆਰਾ ਬਣਾਇਆ ਗਿਆ ਸੀ 1960 ਦੇ ਵਿੱਚ। ਇਸ ਦੇ ਅਕੋਰਡਿੰਗ ਅੱਜ ਦਾ ਜਿਹੜਾ 2024 ਵਾਲਾ ਸਾਲ ਆ, ਉਹ ਚੱਲ ਰਿਹਾ 556। ਇਸੇ ਕਰਕੇ Nanak Shahi Calendar ਪੜ੍ਹਦੇ ਆ ਤਾਂ ਉਹਦੇ ਵਿੱਚ ਲਿਖਿਆ ਜਾਂਦਾ ਨਾਨਕਸ਼ਾਹੀ ਸੰਮਤ 556। ਤਾਂ ਕੈਲੰਡਰ ਨੇ ਜਿਹੜੇ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਹੁੰਦੇ ਨੇ ਲੂਨਰ ਕੈਲੰਡਰ ਤੇ ਇੱਕ ਹੁੰਦੇ ਨੇ ਸੋਲਰ ਕੈਲੰਡਰ। ਲੂਨਰ ਕੈਲੰਡਰ ਉਹ ਹੁੰਦੇ ਨੇ ਜਿਹੜੇ ਚੰਦਰਮਾ ਜਿਹੜਾ ਧਰਤੀ ਦਾ ਚੱਕਰ ਪੂਰਾ ਕਰਦਾ ਗਾ, ਉਸ ਦੇ ਅਕੋਰਡਿੰਗ ਚੱਲਦੇ ਆ। ਤਾਂ ਉਹਦੇ ਅਕੋਰਡਿੰਗ ਉਹ 28 ਦਿਨਾਂ ਦਾ ਇੱਕ ਸਰਕਲ ਰੱਖਦੇ ਨੇਗੇ, ਕਿਉਂਕਿ ਚੰਦਰਮਾ ਜਿਹੜਾ ਧਰਤੀ ਦਾ ਚੱਕਰ ਹੈਗਾ ਉਹ 28 ਦਿਨਾਂ ਦੇ ਵਿੱਚ ਪੂਰਾ ਕਰ ਜਾਂਦਾ ਗਾ, ਤੇ ਇਸੇ ਕਰਕੇ ਉਹਨਾਂ ਦਾ ਜਿਹੜਾ ਸਾਲ ਦਾ ਫਰਕ ਹੁੰਦਾ ਗਾ। ਤੇ ਜਿਹੜੇ ਲੂਨਰ ਕੈਲੰਡਰ ਉਹ ਹੁੰਦੇ ਨੇ ਜਿਹੜੇ ਸੂਰਜ ਦੁਆਲੇ ਧਰਤੀ ਦਾ ਚੱਕਰ ਗਿਣਦੇ ਨੇ, ਤੇ ਉਹ ਇੱਕ ਸਾਲ ਉਦੋਂ ਮੰਨਦੇ ਨੇ ਜਦੋਂ ਧਰਤੀ ਸੂਰਜ ਦੁਆਲੇ ਆਪਦਾ ਗੇੜਾ ਪੂਰਾ ਕਰਕੇ ਦੁਬਾਰੇ ਉਸੇ ਜਗ੍ਹਾ ਦੇ ਉੱਤੇ ਆ ਜਾਂਦੀ ਹੈ। ਧੰਨਵਾਦ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।